ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ, ਮੈਂ ਬਲਦੇਵ ਹਾਂ ਜੱਟਪੁਰੀ, ਤੁਸੀਂ ਵੇਖ ਰਹੇ ਹੋ Indian tv news punjab। ਅੱਜ ਅਸੀਂ ਪਹੁੰਚੇ ਹਾਂ ਜੱਟਪੁਰਾ ਦੀ ਸੁਸਾਇਟੀ ਦੇ ਵਿੱਚ, ਜੋ ਕਿ ਲੰਮਾ ਪਿੰਡ, ਸੱਤੋਵਾਲ ਪਿੰਡ ਅਤੇ ਜੱਟਪੁਰਾ ਪਿੰਡ ਦੀ ਸਾਂਝੀ ਸੁਸਾਇਟੀ ਆ। ਅੱਜ ਇਸ ਸੁਸਾਇਟੀ ਦੇ ਪ੍ਰਧਾਨ ਚੁਣੇ ਗਏ ਨੇ ਬੂਟਾ ਸਿੰਘ ਗਿੱਲ ਅਤੇ ਇਸ ਸੁਸਾਇਟੀ ਦੇ ਕਮੇਟੀ ਮੈਂਬਰ ਚੁਣੇ ਗਏ ਨੇ।
ਬੋਲੇ ਸੋ ਨਿਹਾਲ। ਆਜੋ ਮਾਤਾ, ਇੱਧਰ ਆਜੋ। ਪਹਿਲਾਂ ਪਾ ਦੋ ਜੀ ਰੁਪਏ, ਫੇਰ ਗੱਲ। ਬੋਲੇ ਸੋ ਨਿਹਾਲ। ਆਜੋ। ਖੜ ਮਾਤਾ। ਹੋਰ ਕਿਹੜਾ ਰਹਿ ਗਿਆ? ਬੋਲੇ ਸੋ ਨਿਹਾਲ। ਹੋਰ ਕਿਹੜਾ ਰਹਿ ਗਿਆ?
ਮੀਤ ਪ੍ਰਧਾਨ ਚੱਲ ਫੜੋ ਫੜੋ ਪਾਇਆ ਨਹੀਂ ਪਹਿਲਾਂ ਫੜ ਕੇ ਫੜ ਕੇ ਕਿੱਥੇ ਆ ਬਾਈ ਨੂੰ ਫੜਾ ਦੇ। ਇਹ ਇਹ
ਬੜੇ ਫੁੱਲ ਖੁੱਲ ਜਾਓ ਥੋੜਾ ਜਿਹਾ ਉੱਧਰ ਨੂੰ, ਇੱਧਰ ਨੂੰ ਹੋਰ ਮਗਰ ਨੂੰ। ਵਧੀਆ ਕਰਦੇ ਫੋਟੋ ਖਵਾ ਦੋ।
ਹੁਣ ਤਕੜੇ ਹੋ ਕੇ ਕੰਮ ਕਰਿਓ ਸੁਸਾਇਟੀ ਦਾ।
ਅੰਤ ਵਿੱਚ ਗਿਆਨੀ ਦਰਸ਼ਨ ਸਿੰਘ ਜੀ ਵੱਲੋਂ ਪ੍ਰਧਾਨ ਬੂਟਾ ਸਿੰਘ ਜੀ ਗਿੱਲ ਨੂੰ ਵਧਾਈਆਂ ਦਿੱਤੀਆਂ ਗਈਆਂ ਅਤੇ ਸਰਪੰਚ ਮਨਜਿੰਦਰ ਸਿੰਘ ਜੀ ਵੱਲੋਂ ਅਤੇ ਬਲਾਕ ਪ੍ਰਧਾਨ ਬਲਜੀਤ ਸਿੰਘ ਜੀ ਝੋਲੜਾ ਵੱਲੋਂ, ਸਰਪੰਚ ਸੋਹਣ ਸਿੰਘ ਸੱਤੋਵਾਲ ਜੀ ਵੱਲੋਂ, ਪ੍ਰਦੀਪ ਸਿੰਘ ਜੀ ਸੱਤੋਵਾਲ ਵੱਲੋਂ ਅਤੇ ਅਵਨਿੰਦਰਪਾਲ ਸਿੰਘ ਜੀ ਪੰਚ ਵੱਲੋਂ ਅਤੇ ਬਲਵਿੰਦਰ ਸਿੰਘ ਜੀ ਡੇਅਰੀ ਵਾਲੇ ਵੱਲੋਂ ਬਹੁਤ ਬਹੁਤ ਵਧਾਈਆਂ ਦਿੱਤੀਆਂ ਗਈਆਂ। ਮੈਂ ਬਲਦੇਵ ਹਾਂ ਜੱਟਪੁਰੀ, ਤੁਸੀਂ ਵੇਖ ਰਹੇ ਹੋ Indian tv news punjab।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news punjab।